ਪੰਜਾਬੀ ਲਿੰਕ ਪ੍ਰਾਈਮ ਟਾਈਮ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤਮੰਨਾ ਬੇਦੀ। ਅੱਜ ਦਾ ਬੁਲੇਟਿਨ ਸਪਾਂਸਰ ਕੀਤਾ ਗਿਆ ਹੈ ਪਵ ਗੁਰਾਇਆ ਕਲੋਨਾ ਵਾਲਿਆਂ ਦੇ ਵੱਲੋਂ। ਜੇਕਰ ਤੁਸੀਂ ਰੀਅਲ ਐਸਟੇਟ ਦੇ ਵਿੱਚ ਕੁਝ ਵੀ ਬਾਈ ਜਾਂ ਫਿਰ ਸੈਲ ਕਰਨਾ ਚਾਹੁੰਦੇ ਹੋ ਤੇ ਵਧੀਆ ਰੀਅਲ ਐਸਟੇਟ ਦੀਆਂ ਸਰਵਿਸਿਜ਼ ਦੀ ਰਿਕੁਆਇਰਮੈਂਟ ਰੱਖਦੇ ਹੋ, ਤਾਂ ਤੁਸੀਂ ਇਹਨਾਂ ਨੂੰ ਕੰਟੈਕਟ ਕਰ ਸਕਦੇ ਹੋ। ਤਾਂ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਸੁਰਖੀਆਂ ਦੇ ਨਾਲ। G20 leaders ਦਾ ਯੂਕਰੇਨ ਸੰਬੰਧੀ ਬਿਆਨ ਨਹੀਂ ਹੈ ਮਜ਼ਬੂਤ, ਕਿਹਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ। ਵੈਨਕੂਵਰ ਏਅਰਪੋਰਟ ਤੇ ਇੱਕ ਜਹਾਜ਼ ਲੈਂਡਿੰਗ ਸਮੇਂ ਉਤਰਿਆ ਰਨਵੇ ਤੋਂ। ਕੈਨੇਡਾ ਅਮਰੀਕਾ ਬਾਰਡਰ ਤੇ 35 ਪੋਰਟਸ ਆਫ ਐਂਟਰੀ ਦੇ ਸਮੇਂ ਤੇ ਸਰਵਿਸਿਜ਼ ਆਵਰਸ ਦੇ ਵਿੱਚ ਹੋਵੇਗੀ ਤਬਦੀਲੀ। 6 ਜਨਵਰੀ ਤੋਂ ਤਬਦੀਲੀਆਂ ਕੀਤੀਆਂ ਜਾਣਗੀਆਂ ਲਾਗੂ। ਅਕਤੂਬਰ ਮਹੀਨੇ ਸਾਲਾਨਾ ਮਹਿੰਗਾਈ ਦਰ ਕੈਨੇਡਾ ਵਿੱਚ 2% ਵੱਧ ਕੀਤਾ ਗਿਆ ਦਰਜ। ਬ੍ਰਿਟਿਸ਼ ਕੋਲੰਬੀਆ ਮੰਤਰੀ ਮੰਡਲ ਦੇ ਵਿੱਚ ਪੰਜਾਬੀਆਂ ਨੂੰ ਮਿਲੇ ਅਹਿਮ ਸਥਾਨ। ਓਟਾਵਾ ਦੇ ਵੱਲੋਂ ਕੀਤੀ ਜਾ ਰਹੀ ਹੈ ਫੰਡਿੰਗ ਦੀ ਮੰਗ, ਮਾਨਸਿਕ ਸਮੱਸਿਆਵਾਂ ਦੇ ਨਾਲ ਜੂਝ ਰਹੇ ਨੌਜਵਾਨਾਂ ਦੀ ਕੀਤੀ ਜਾਵੇਗੀ ਮਦਦ। ਦੀਵਾਨ ਸੁਸਾਇਟੀ ਐਬਟਸਫੋਰਡ ਵਿਖੇ ਕੌਂਸਲਰ ਸੇਵਾਵਾਂ ਕੈਂਪ ਕੀਤਾ ਗਿਆ ਆਯੋਜਿਤ। ਤੇ ਕੈਲਗਰੀ ਦੇ ਕੌਂਸਲਰਾਂ ਦੇ ਵੱਲੋਂ ਪ੍ਰਾਪਰਟੀ ਟੈਕਸ ਨੂੰ ਫ੍ਰੀਜ਼ ਕਰਨ ਦੇ ਲਈ ਬਜਟ ਵਿੱਚ ਅਮੈਂਡਮੈਂਟਸ ਦੀ ਕੀਤੀ ਜਾ ਰਹੀ ਹੈ ਮੰਗ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਹੈ ਕਿ G20 ਸੰਮੇਲਨ ਲੀਡਰਸ ਦਾ ਇੱਕ ਸਾਂਝਾ ਬਿਆਨ ਯੂਕਰੇਨ 'ਚ ਜੰਗ ਤੇ ਬਿਲਕੁਲ ਵੀ ਮਜ਼ਬੂਤ ਨਹੀਂ ਹੈ। ਰਸ਼ੀਆ G20 ਦਾ ਮੈਂਬਰ ਹੈ, ਪਰ ਰਾਸ਼ਟਰਪਤੀ ਪੁਤਿਨ ਨੇ 2022 ਦੇ ਵਿੱਚ ਰੂਸ ਦੇ ਵੱਲੋਂ ਯੂਕਰੇਨ ਉੱਤੇ ਹਮਲਾ ਕਰਨ ਤੋਂ ਬਾਅਦ ਇੱਕ ਸੰਮੇਲਨ ਦੇ ਵਿੱਚ ਹਿੱਸਾ ਨਹੀਂ ਲਿਆ। ਉਸ ਦੇ ਨਾਲ G20 leaders ਦੇ ਅੰਤਮ ਬਿਆਨ ਦੇ ਵਿੱਚ ਰਸ਼ੀਆ ਦੀਆਂ ਕਾਰਵਾਈਆਂ ਦੀ ਨਿੰਦਾ ਕੀਤੀ ਗਈ ਸੀ ਅਤੇ ਇਸ ਨੂੰ ਯੂਕਰੇਨ ਤੋਂ ਬਾਹਰ ਹੋਣ ਦੀ ਮੰਗ ਵੀ ਉੱਠ ਰਹੀ ਸੀ। ਇੱਕ ਸਾਲ ਬਾਅਦ G20 ਸੰਮੇਲਨ ਦੇ ਵਿੱਚ ਉਕਤ ਜੰਗ ਦੇ ਬਾਰੇ ਕਮਜ਼ੋਰ ਸ਼ਬਦਾਵਲੀ ਦੀ ਵਰਤੋਂ ਵੀ ਕੀਤੀ ਗਈ, ਪਰ ਬ੍ਰਾਜ਼ੀਲ ਦੇ ਵਿੱਚ ਆਯੋਜਿਤ ਸੰਮੇਲਨ 'ਚ ਅੰਤਿਮ ਬਿਆਨ ਹੋਰ ਵੀ ਛੋਟਾ ਨਿਕਲਿਆ ਅਤੇ ਇਸ ਦੇ ਵਿੱਚ ਰੂਸ ਦਾ ਜ਼ਿਕਰ ਤੱਕ ਨਹੀਂ ਕੀਤਾ ਗਿਆ। ਟਰੂਡੋ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਾਲਡ ਟਰੰਪ ਦੀ ਵਾਈਟ ਹਾਊਸ ਦੇ ਵਿੱਚ ਵਾਪਸੀ ਤੇ ਯੂਕਰੇਨ ਦੇ ਲਈ ਵਿਸ਼ਵ ਵਿਆਪੀ ਸਮਰਥਨ ਤੇ ਪੈਣ ਵਾਲੇ ਪ੍ਰਭਾਵ ਦੇ ਬਾਰੇ ਵੀ ਚਿੰਤਾ ਜ਼ਾਹਰ ਕਰ ਰਹੇ ਨੇ। ਦੱਸ ਦਈਏ ਕਿ ਟਰੂਡੋ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਕੈਨੇਡਾ ਅਤੇ ਹੋਰ G7 ਦੇਸ਼ ਅਤੇ ਉੱਨਤ ਅਰਥ ਵਿਵਸਥਾਵਾਂ ਯੂਕਰੇਨ ਤੇ ਗੈਰ ਕਾਨੂੰਨੀ ਹਮਲੇ ਦੇ ਖਿਲਾਫ ਵਧੇਰੇ ਮਜ਼ਬੂਤ ਬਿਆਨ ਚਾਹੁੰਦੇ ਨੇ, ਪਰ G20 ਦੇ ਵਿਆਪਕ ਦ੍ਰਿਸ਼ਟੀਕੋਣ ਨੇ। ਉਹਨਾਂ ਕਿਹਾ ਕਿ ਇਹ ਮੇਰੇ ਲਈ ਓਨਾ ਮਜ਼ਬੂਤ ਨਹੀਂ ਹੈ। ਇੰਨਾ ਹੀ ਨਹੀਂ, ਟਰੰਪ ਦੇ ਬੇਟੇ ਡੋਨਾਲਡ ਟਰੰਪ ਜੂਨੀਅਰ ਅਤੇ ਉਹਨਾਂ ਦੇ ਸੈਨੇਟਰ ਸਾਈਕਲੀ ਨੇ ਬਾਈਡਨ ਤੇ ਤੀਸਰੇ ਵਿਸ਼ਵ ਯੁੱਧ ਸ਼ੁਰੂ ਕਰਨ ਦੀ ਕੋਸ਼ਿਸ਼ ਦੇ ਇਲਜ਼ਾਮ ਵੀ ਲਗਾਏ। ਵੈਨਕੂਵਰ ਇੰਟਰਨੈਸ਼ਨਲ ਏਅਰਪੋਰਟ ਤੇ ਇੱਕ ਕਾਰਗੋ ਜਹਾਜ਼ ਦੀ ਲੈਂਡਿੰਗ ਦੇ ਸਮੇਂ ਰਨਵੇ ਤੋਂ ਉਤਰ ਜਾਣ ਦੀ ਖਬਰ ਸਾਹਮਣੇ ਆਈ ਹੈ। ਮਾਮਲੇ ਦੇ ਸੰਬੰਧੀ ਘਟਨਾ ਦੀ ਟਰਾਂਸਪੋਰਟੇਸ਼ਨ ਸੇਫਟੀ ਬੋਰਡ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਏਅਰਪੋਰਟ ਨੇ ਦੱਸਿਆ ਕਿ ਮੰਗਲਵਾਰ ਤੜਕੇ 1:45 ਵਜੇ ਇੱਕ ਜਹਾਜ਼ ਲੈਂਡ ਕਰਨ ਦੇ ਦੌਰਾਨ ਉੱਤਰੀ ਰਨਵੇ ਤੋਂ ਉਤਰ ਗਿਆ ਸੀ। ਹਾਲਾਂਕਿ ਇਸ ਕਾਰਗੋ ਜਹਾਜ਼ ਦੇ ਵਿੱਚ ਮੌਜੂਦ ਤਿੰਨੋਂ ਕਰੂ ਮੈਂਬਰਸ ਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਿਆ। ਇਹ ਕਾਰਗੋ ਜਹਾਜ਼ ਐਮਾਜ਼ਨ ਪ੍ਰਾਈਮ ਏਅਰ ਦਾ ਦੱਸਿਆ ਜਾ ਰਿਹਾ ਹੈ। ਜਹਾਜ਼ ਅਜੇ ਵੀ ਰਨਵੇ ਦੇ ਨਾਲ ਲੱਗਦੀ ਘਾਹ ਦੇ ਉੱਤੇ ਖੜ੍ਹਾ ਹੈ। ਹਾਲਾਂਕਿ ਜਹਾਜ਼ ਦੇ ਜੋ ਮੂਹਰਲੇ ਹਿੱਸੇ ਨੇ, ਉਸ ਨੂੰ ਨੁਕਸਾਨ ਪਹੁੰਚਿਆ ਹੈ। ਜ਼ਿਕਰਯੋਗ ਹੈ ਕਿ ਏਅਰਪੋਰਟ ਅਥਾਰਟੀਜ਼ ਨੇ ਇਸ ਸੰਬੰਧੀ ਦੱਸਿਆ ਹੈ ਕਿ ਉੱਤਰੀ ਰਨਵੇ ਨੂੰ ਅਗਲੇ 2 ਦਿਨਾਂ ਤੱਕ ਬੰਦ ਰੱਖਿਆ ਜਾਵੇਗਾ, ਜਿਸ ਦੇ ਨਾਲ ਕਿ ਹੋਰ ਉਡਾਨਾਂ ਪ੍ਰਭਾਵਿਤ ਹੋ ਸਕਦੀਆਂ ਨੇ। ਸੇਫਟੀ ਬੋਰਡ ਦੀ ਇੱਕ ਵੈਬਸਾਈਟ ਦੇ ਮੁਤਾਬਕ ਜਹਾਜ਼ ਦਾ ਰਨਵੇ ਤੋਂ ਉਤਰਨਾ ਜਹਾਜ਼ ਨੂੰ ਨੁਕਸਾਨ ਪਹੁੰਚਾ ਸਕਦਾ ਹੈ ਅਤੇ ਭਵਿੱਖ ਦੇ ਵਿੱਚ ਵੀ ਕਈ ਮਾਮਲਿਆਂ ਦੇ ਵਿੱਚ ਸੱਟਾਂ ਜਾਂ ਫਿਰ ਮੌਤ ਦਾ ਕਾਰਨ ਵੀ ਬਣ ਸਕਦਾ ਹੈ। ਬੋਰਡ ਦਾ ਕਹਿਣਾ ਹੈ ਕਿ ਜਦੋਂ ਰਨਵੇ ਦੇ ਆਲੇ ਦੁਆਲੇ ਢੁਕਵੇਂ ਖੇਤਰਾਂ ਜਾਂ ਫਿਰ ਜਹਾਜ਼ਾਂ ਨੂੰ ਰੋਕਣ ਦੇ ਲਈ ਕੋਈ ਢੁਕਵਾਂ ਸਿਸਟਮ ਨਹੀਂ ਹੁੰਦਾ, ਤਾਂ ਨਤੀਜੇ ਖਾਸ ਤੌਰ ਤੇ ਗੰਭੀਰ ਹੀ ਹੋ ਸਕਦੇ ਨੇ। ਉੱਥੇ ਹੀ ਇਸ ਘਟਨਾ ਤੋਂ ਬਾਅਦ ਏਅਰਪੋਰਟ ਨੇ ਯਾਤਰੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਏਅਰਪੋਰਟ ਦੇ ਲਈ ਰਵਾਨਾ ਹੋਣ ਤੋਂ ਪਹਿਲਾਂ ਆਪਣੀਆਂ ਉਡਾਨਾਂ ਦਾ, ਆਪਣੀ ਫਲਾਈਟਸ ਦੇ ਸਮੇਂ ਅਤੇ ਸਥਿਤੀ ਬਾਰੇ ਅਵੇਅਰ ਰਹਿਣ। CBSA ਯਾਨੀ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਦੇ ਵੱਲੋਂ ਕਿਹਾ ਗਿਆ ਹੈ ਕਿ ਨਵੇਂ ਸਾਲ ਤੋਂ ਕੈਨੇਡਾ ਅਮਰੀਕਾ ਬਾਰਡਰ ਤੇ ਸਰਵਿਸਿਜ਼ ਆਵਰਸ ਦੇ ਵਿੱਚ ਵੱਡੀ ਤਬਦੀਲੀ ਕੀਤੀ ਜਾ ਰਹੀ ਹੈ। ਬਾਰਡਰ ਤੇ ਵੱਖ-ਵੱਖ ਥਾਵਾਂ ਤੇ ਫਰਕ ਦੇ ਨਾਲ ਕੁਝ ਪੋਰਟਸ ਤੇ ਖੁੱਲ੍ਹਣ ਦੇ ਸਮੇਂ ਨੂੰ 1 ਘੰਟਾ, ਕੁਝ ਦੇ ਸਮੇਂ ਨੂੰ 5 ਘੰਟੇ ਤੱਕ ਘਟਾ ਦਿੱਤਾ ਜਾਵੇਗਾ। ਵਪਾਰਕ ਐਂਟਰੀਆਂ ਦੇ ਸੇਵਾ ਸਮਿਆਂ ਦੇ ਵਿੱਚ ਵੀ ਤਬਦੀਲੀਆਂ ਹੋ ਰਹੀਆਂ ਨੇ, ਜੋ ਕਿ ਵੱਖ-ਵੱਖ ਪੋਰਟਸ ਦੇ ਉੱਤੇ ਵੱਖ-ਵੱਖ ਰਹਿਣਗੀਆਂ। ਦੱਸ ਦਈਏ ਕਿ ਬਾਰਡਰ ਏਜੰਸੀ ਦੇ ਮੁਤਾਬਕ ਅਗਲੇ ਸਾਲ 6 ਜਨਵਰੀ ਤੋਂ ਰਾਤੀ 12 ਵਜੇ 35 ਪੋਰਟਸ ਆਫ ਐਂਟਰੀ ਤੇ ਸੇਵਾ ਦੇ ਵਿੱਚ ਸਮੇਂ ਦੇ ਵਿੱਚ ਤਬਦੀਲੀ ਕੀਤੀ ਜਾਵੇਗੀ। ਏਜੰਸੀ ਨੇ ਕਿਹਾ ਹੈ ਕਿ ਦੋਹਾਂ ਦੇਸ਼ਾਂ ਦੀ ਜੋ ਸਮੁੱਚੀ ਸੁਰੱਖਿਆ, ਉਸ ਨੂੰ ਵਧਾਉਣ ਦੇ ਲਈ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਮੈਨੀਟੋਬਾ ਦੇ ਵਿੱਚ 12, ਕਿਊਬੈਕ ਦੇ ਵਿੱਚ 10, ਸਸਕੈਚੁਅਨ ਦੇ ਵਿੱਚ 6, ਨਿਊ ਬ੍ਰੰਸਵਿਕ ਵਿੱਚ 4, BC 'ਚ 2 ਅਤੇ ਅਲਬਰਟਾ ਦੇ ਇੱਕ ਸਰਹੱਦੀ ਦਾਖਲੇ ਤੇ ਹਫ਼ਤੇ ਦੇ ਵਿੱਚ 7 ਦਿਨ ਸੇਵਾ ਸਮੇਂ ਦੇ ਵਿੱਚ ਤਬਦੀਲੀ ਕੀਤੀ ਜਾਵੇਗੀ। ਇਸ ਦੇ ਨਾਲ ਹੀ ਅਮਰੀਕਾ ਵੀ ਆਪਣੇ ਪੋਰਟ ਆਫ ਐਂਟਰੀ ਤੇ ਸੇਵਾ ਸਮੇਂ ਦੇ ਵਿੱਚ ਤਬਦੀਲੀ ਕਰ ਰਿਹਾ ਹੈ। ਇਹ ਤਬਦੀਲੀਆਂ ਦੋਹਾਂ ਦੇਸ਼ਾਂ ਨੂੰ ਪ੍ਰਭਾਵਿਤ ਯਾਤਰੀਆਂ ਤੇ ਸਮਾਨ ਨੂੰ ਦੂਜੇ ਦੇਸ਼ ਨੂੰ ਵਾਪਸ ਕਰਨ ਦੀ ਆਗਿਆ ਦੇਣਗੀਆਂ। ਬਿਊਰੋ ਆਫ ਸਟੈਟਿਸਟਿਕਸ ਕੈਨੇਡਾ ਦੀ ਤਾਜ਼ਾ ਅੰਕੜਿਆਂ ਦੇ ਮੁਤਾਬਕ ਅਕਤੂਬਰ ਮਹੀਨੇ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਵੱਧ ਕੇ 2% ਦਰਜ ਕੀਤੀ ਗਈ ਹੈ। ਹਾਲਾਂਕਿ ਸਤੰਬਰ ਮਹੀਨੇ ਗੈਸ ਦੀਆਂ ਕੀਮਤਾਂ 'ਚ ਕਮੀ ਕਰਕੇ ਮਹਿੰਗਾਈ ਦਰ 1.6% ਹੀ ਦਰਜ ਕੀਤੀ ਗਈ ਸੀ। ਹਾਲਾਂਕਿ ਅਕਤੂਬਰ ਦੇ ਵਿੱਚ ਵੀ ਗੈਸ ਦੀਆਂ ਕੀਮਤਾਂ 'ਚ ਨਿਗਾਰ ਆਇਆ ਹੈ, ਪਰ ਇਹ ਘਟ ਰਿਹਾ ਹੈ ਅਤੇ ਜੇਕਰ ਗੈਸੋਲੀਨ ਦੀਆਂ ਕੀਮਤਾਂ ਤੇ ਮੁਨਾਫੀ ਕਰਕੇ ਦੇਖਿਆ ਜਾਵੇ ਤਾਂ ਮਹਿੰਗਾਈ ਦਰ 2.2% ਦਿਖੇਗਾ। ਇੱਕ ਸਾਲ ਪਹਿਲਾਂ ਦੀ ਤੁਲਨਾ ਦੇ ਵਿੱਚ ਅਕਤੂਬਰ ਦੇ ਦੌਰਾਨ ਗਰੋਸਰੀ ਦੀਆਂ ਕੀਮਤਾਂ ਵਧਣ ਦੇ ਵਿੱਚ ਤੇਜ਼ ਰਫ਼ਤਾਰ ਦੇਖੀ ਗਈ, ਜੋ ਕਿ ਲਗਾਤਾਰ ਤੀਸਰੇ ਮਹੀਨੇ ਹੈ ਜਦੋਂ ਗਰੋਸਰੀ ਮਹਿੰਗਾਈ ਦਰ ਸਮੁੱਚੀ ਮਹਿੰਗਾਈ ਦਰ ਨਾਲੋਂ ਉੱਪਰ ਰਹੀ ਹੈ। ਉੱਥੇ ਹੀ ਪ੍ਰਾਪਰਟੀ ਟੈਕਸ ਨੇ ਵੀ ਮਹਿੰਗਾਈ ਦਰ ਨੂੰ ਉੱਪਰ ਵੱਲ ਨੂੰ ਧਕੇਲਿਆ ਹੈ। ਪਿਛਲੇ ਸਾਲ 4.3% ਵਾਧੇ ਦੀ ਤੁਲਨਾ ਦੇ ਵਿੱਚ ਪ੍ਰਾਪਰਟੀ ਟੈਕਸ 'ਚ 6% ਵਾਧਾ ਦਰਜ ਕੀਤਾ ਗਿਆ ਹੈ, ਜੋ ਕਿ 92 ਤੋਂ ਬਾਅਦ ਦਾ ਪਹਿਲਾ ਸਭ ਤੋਂ ਵੱਡਾ ਸਾਲਾਨਾ ਵਾਧਾ ਹੈ। ਤਾਂ ਅਕਤੂਬਰ ਨੂੰ ਹੋਈਆਂ ਬ੍ਰਿਟਿਸ਼ ਕੋਲੰਬੀਆ ਵਿਧਾਨ ਸਭਾ ਚੋਣਾਂ ਦੇ ਵਿੱਚ ਐਨਡੀਪੀ ਪਾਰਟੀ ਨੇ ਜਿੱਤ ਹਾਸਲ ਕੀਤੀ, ਜਿਸ ਦੇ ਨਾਲ ਹੀ 14 ਪੰਜਾਬੀਆਂ ਨੇ ਆਪਣਾ ਦਬਦਬਾ ਕਾਇਮ ਕੀਤਾ ਹੈ। ਮਿਲੀ ਜਾਣਕਾਰੀ ਮੁਤਾਬਕ ਐਨਡੀਪੀ ਦੇ ਆਗੂ ਡੇਵਿਡ ਈਬੀ ਨੇ ਆਪਣੀ ਕੈਬਨਿਟ ਦਾ ਐਲਾਨ ਕਰਦੇ ਹੋਏ ਮੰਤਰੀਆਂ ਨੂੰ ਵਿਭਾਗਾਂ ਦੀ ਵੰਡ ਵੀ ਕਰ ਦਿੱਤੀ ਹੈ, ਜਿਸ ਦੇ ਵਿੱਚ ਕਿ ਨਿੱਕੀ ਸ਼ਰਮਾ ਨੂੰ ਉਪ ਮੁੱਖ ਮੰਤਰੀ, ਅਟਾਰਨੀ ਜਨਰਲ ਬਣਾਇਆ ਗਿਆ ਹੈ। ਉੱਥੇ ਹੀ ਸੱਤਵੀਂ ਵਾਰ ਜੇਤੂ ਰਹੀ ਜਗਰੂਪ ਬਰਾੜ ਨੂੰ ਪਹਿਲੀ ਵਾਰ ਮੰਤਰੀ ਬਣਾ ਕੇ ਖਾਣਾਂ ਅਤੇ ਖਣਿਜ ਦੇ ਵਿਭਾਗ ਸੌਂਪੇ ਗਏ ਨੇ। ਰਵੀ ਪਰਮਾਰ ਜੰਗਲਾਤ ਮੰਤਰੀ ਹੋਣਗੇ। ਰਵੀ ਕਾਹਲੋਂ ਪਹਿਲੇ ਵਿਭਾਗ ਹਾਊਸਿੰਗ ਦੇ ਨਾਲ ਹੁਣ ਮਿਊਨਿਸਪਲ ਦੀ ਜ਼ਿੰਮੇਵਾਰੀ ਵੀ ਸੌਂਪੀ ਗਈ ਹੈ। ਕੁੱਲ 24 ਮੰਤਰੀਆਂ ਤੇ ਚਾਰ ਰਾਜ ਮੰਤਰੀਆਂ ਦੇ ਨਾਲ-ਨਾਲ ਕੁਝ ਪਾਰਲੀਮਾਨੀ ਸਕੱਤਰ ਬਣਾਏ ਗਏ ਨੇ, ਜਿਨ੍ਹਾਂ ਦੇ ਵਿੱਚ ਜੈਸੀ ਸੁਨਰ, ਹਰਵਿੰਦਰ ਸੰਧੂ, ਆਮਨਾ ਸ਼ਾਹ, ਸੁਨੀਤਾ ਧੀਰ ਦੇ ਨਾਮ ਸ਼ਾਮਲ ਨੇ। ਪਿਛਲੇ ਮੰਤਰੀ ਮੰਡਲ 'ਚ ਜ਼ਿੰਮੇਵਾਰੀ ਨਿਭਾਉਂਦੇ ਰਹੇ ਕੁਝ ਆਗੂਆਂ ਦੇ ਵਿਭਾਗ ਇਸ ਵਾਰ ਬਦਲ ਦਿੱਤੇ ਗਏ ਨੇ। ਦੱਸ ਦਈਏ ਕਿ 7 ਸਾਲ ਸਿਹਤ ਮੰਤਰੀ ਦੇ ਵਜੋਂ ਸੇਵਾਵਾਂ ਨਿਭਾ ਰਹੇ ਐਂਡਰੀਅਨ ਨੂੰ ਊਰਜਾ ਵਿਭਾਗ ਸੌਂਪਿਆ ਗਿਆ। ਓਟਾਵਾ ਦੇ ਵਿੱਚ ਮਾਨਸਿਕ ਸਿਹਤ ਦੇ ਨਾਲ ਜੂਝ ਰਹੇ ਨੌਜਵਾਨਾਂ ਦੀ ਮਦਦ ਲਈ ਸਿਹਤ ਮੰਤਰੀ ਯਾਰਾ ਦੇ ਵੱਲੋਂ ਪ੍ਰੋਜੈਕਟਾਂ ਦੇ ਲਈ 500 ਮਿਲੀਅਨ ਡਾਲਰ ਵੰਡਣ ਦੀ ਯੋਜਨਾ ਬਣਾਈ ਜਾ ਰਹੀ ਹੈ, ਜੋ ਪ੍ਰਾਈਵੇਟ ਮਾਨਸਿਕ ਸਿਹਤ ਦੇਖਭਾਲ ਸੇਵਾਵਾਂ ਨੂੰ ਸੰਭਾਲਣਗੇ ਅਤੇ ਸੰਘਰਸ਼ ਕਰ ਰਹੇ ਨੌਜਵਾਨਾਂ ਦੀ ਮਦਦ ਕੀਤੀ ਜਾਵੇਗੀ। ਇਹ ਫੰਡਿੰਗ ਬਸੰਤ ਸੰਘੀ ਬਜਟ ਦੇ ਵਿੱਚ ਘੋਸ਼ਿਤ ਕੀਤੇ ਗਏ 5 ਸਾਲ ਦੇ ਯੂਥ ਮਾਨਸਿਕ ਸਿਹਤ ਫੰਡ ਤੋਂ ਰਹੇਗੀ, ਜਿਸ ਦੇ ਵਿੱਚ ਕਿ ਤਣਾਅ, ਚਿੰਤਾ ਦੇ ਨਾਲ ਨਜਿੱਠਣ ਦੇ ਲਈ ਨੌਜਵਾਨਾਂ ਨੂੰ ਜੀਵਨ ਦੀ ਕੀਮਤ ਪਰੇਸ਼ਾਨੀਆਂ ਦਾ ਸਾਹਮਣਾ ਜੋ ਕਿ ਕਰਨਾ ਪੈ ਰਿਹਾ, ਉਸ ਦੇ ਨਾਲ ਨਜਿੱਠਣ 'ਚ ਮਦਦ ਕਰੇਗੀ। ਇਸ ਸੰਬੰਧੀ ਸਰਕਾਰ ਦਾ ਕਹਿਣਾ ਹੈ ਕਿ ਇਹ ਫੰਡ ਸੱਭਿਆਚਾਰਕ ਤੌਰ ਤੇ ਸੰਬੰਧਿਤ ਸਵਦੇਸ਼ੀ ਪ੍ਰੋਗਰਾਮਿੰਗ ਦਾ ਸਮਰਥਨ ਕਰੇਗਾ। ਉੱਥੇ ਹੀ ਹੈਲਥ ਕੈਨੇਡਾ ਦਾ ਕਹਿਣਾ ਹੈ ਕਿ ਲਗਭਗ ਦੋ ਤਿਮਾਹੀ ਮਾਨਸਿਕ ਸਿਹਤ ਵਿਕਾਰ ਦੇ ਲੋਕਾਂ ਦੇ 25 ਸਾਲ ਦੇ ਹੋਣ ਤੋਂ ਪਹਿਲਾਂ ਜੋ ਕਿ ਸਾਹਮਣੇ ਆਉਂਦੇ ਨੇ। ਦੱਸ ਦਈਏ ਕਿ ਵਿਭਾਗ 22 ਜਨਵਰੀ ਤੱਕ ਪ੍ਰੋਜੈਕਟਸ ਪ੍ਰਪੋਜ਼ਲਸ ਨੂੰ ਸਵੀਕਾਰ ਕਰੇਗਾ। ਤਾਂ ਖਾਲਸਾ ਦੀਵਾਨ ਸੁਸਾਇਟੀ ਐਬਸਫੋਰਡ ਵਿਖੇ ਕੌਂਸਲਰ ਸੇਵਾਵਾਂ ਕੈਂਪ ਆਯੋਜਿਤ ਕੀਤਾ ਗਿਆ। ਵੈਨਕੂਵਰ ਵਿਖੇ ਸਥਿਤ ਭਾਰਤੀ ਕੌਂਸਲੇਟ ਦੇ ਅਧਿਕਾਰੀਆਂ ਨੇ ਕੈਂਪ ਦੇ ਦੌਰਾਨ 9 ਵਜੇ ਤੋਂ ਸ਼ਾਮ 4 ਵਜੇ ਤੱਕ ਸੇਵਾ ਮੁਕਤ ਕਰਮਚਾਰੀਆਂ ਨੂੰ ਲਾਈਫ ਸਰਟੀਫਿਕੇਟ ਵੀ ਵੰਡੇ। ਕਮੇਟੀ ਵੱਲੋਂ ਕੋਰਟ ਤੋਂ ਮਨਜ਼ੂਰੀ ਵੀ ਇਸ ਸੰਬੰਧੀ ਲਈ ਗਈ ਸੀ ਤਾਂ ਕਿ ਕੋਈ ਵੀ ਬਾਹਰੀ ਰੁਕਾਵਟ ਪੈਦਾ ਨਾ ਕਰ ਪਾਵੇ। ਕੈਂਪ ਦੇ ਦੌਰਾਨ ਲਗਭਗ 600 ਲਾਈਫ ਸਰਟੀਫਿਕੇਟ ਜਾਰੀ ਕੀਤੇ ਗਏ ਨੇ। ਉੱਥੇ ਹੀ ਮੋਡਰੇਟ ਗਰੁੱਪ ਦੇ ਸਮੂਹ ਸੇਵਾਦਾਰਾਂ ਨੇ ਪੂਰਨ ਸਹਿਯੋਗ ਦਿੰਦਿਆਂ ਇਸ ਕੈਂਪ ਨੂੰ ਸਫਲ ਬਣਾਇਆ। ਇਸ ਮੌਕੇ ਸੁਰੱਖਿਆ ਦੇ ਮਜ਼ਬੂਤ ਪ੍ਰਬੰਧ ਕੀਤੇ ਗਏ ਸਨ ਅਤੇ ਸੈਂਕੜੇ ਬਜ਼ੁਰਗਾਂ ਨੇ ਲਾਈਫ ਸਰਟੀਫਿਕੇਟ ਪ੍ਰਾਪਤ ਕਰਦਿਆਂ ਪ੍ਰਬੰਧਕਾਂ ਤੇ ਲੋਕਾਂ ਨੂੰ ਸਹੂਲਤ ਪ੍ਰਦਾਨ ਕਰਨ ਲਈ ਧੰਨਵਾਦ ਵੀ ਕੀਤਾ। ਉੱਥੇ ਹੀ ਦੂਜੇ ਪਾਸੇ ਇਸ ਦੌਰਾਨ ਗੁਰਦੁਆਰਾ ਸਾਹਿਬ ਦੀ ਹਦੂਦ ਤੋਂ ਬਾਹਰ ਸਿੱਖਸ ਫਾਰ ਜਸਟਿਸ ਦੇ ਕਾਰਕੁਨਾਂ ਵੱਲੋਂ ਕੌਂਸਲਰ ਕੈਂਪ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜ਼ੋਰਦਾਰ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਕਿਹਾ ਹੈ ਕਿ ਕੈਨੇਡੀਅਨ ਪੁਲਿਸ ਆਪਣੀ ਜਾਂਚ ਤੇ ਰਿਪੋਰਟ ਦੇ ਵਿੱਚ ਇਹ ਕਹਿ ਚੁੱਕੀ ਹੈ ਕਿ ਭਾਰਤੀ ਏਜੰਟ ਕੈਨੇਡਾ ਵਿੱਚ ਅਰਾਜਕਤਾ ਫੈਲਾਉਣ ਦੀ ਸਾਜ਼ਿਸ਼ ਦੇ ਵਿੱਚ ਸ਼ਾਮਲ ਨੇ, ਪਰ ਇਸ ਦੇ ਬਾਵਜੂਦ ਮੋਡਰੇਟ ਸੁਸਾਇਟੀਆਂ ਦੇ ਵੱਲੋਂ ਕੌਂਸਲਰ ਕੈਂਪ ਲਗਾਏ ਜਾ ਰਹੇ ਨੇ। ਉਹਨਾਂ ਕੌਂਸਲਰ ਕੈਂਪ ਦੇ ਪ੍ਰਬੰਧਕਾਂ ਦੀ ਸਖਤ ਨਿੰਦਾ ਵੀ ਕੀਤੀ। ਤਾਂ ਅਗਲੇ ਸਾਲ ਲਈ ਸਿਟੀ ਆਫ ਕੈਲਗਰੀ ਦੇ ਪ੍ਰਸਤਾਵਿਤ ਬਜਟ ਤੇ ਬਹਿਸ ਕਰ ਰਹੇ ਪੰਜ ਕੌਂਸਲਰਸ ਨੇ 20 ਸੋਧਾਂ ਦੀ ਮੰਗ ਕੀਤੀ ਹੈ, ਜੋ ਕਿ ਉਹਨਾਂ ਦਾ ਸੁਝਾਅ ਹੈ ਕਿ 3.5% ਪ੍ਰਾਪਰਟੀ ਟੈਕਸ ਵਾਧੇ ਨੂੰ ਵਾਪਸ ਲਿਆ ਜਾ ਸਕਦਾ ਹੈ। ਮਿਲੀ ਰਿਪੋਰਟਸ ਮੁਤਾਬਕ ਕੌਂਸਲਰ ਸੋਨੀਆ ਡੈਨ ਮੈਕਲਿਨ, ਜੈਨੀਫਰ ਆਂਦਰੇ ਚਬੋਟ ਅਤੇ ਟੈਰੀ ਵੋਗ ਇਸ ਹਫ਼ਤੇ ਵੱਖ-ਵੱਖ ਸੋਧਾਂ ਪੇਸ਼ ਕਰਨ ਦੀ ਯੋਜਨਾ ਵੀ ਬਣਾ ਰਹੇ ਨੇ। ਦੱਸ ਦਈਏ ਕਿ ਹਾਲਾਂਕਿ ਸੋਧਾਂ ਦੀ ਪੂਰੀ ਸੂਚੀ ਅਜੇ ਸਾਹਮਣੇ ਨਹੀਂ ਆਈ ਹੈ। ਸ਼ਾਰਪ ਦਾ ਕਹਿਣਾ ਹੈ ਕਿ ਕੋਈ ਵੀ ਸੋਧ ਫਰੰਟਲਾਈਨ ਸੇਵਾਵਾਂ ਨੂੰ ਪ੍ਰਭਾਵਿਤ ਨਹੀਂ ਕਰੇਗੀ, ਜਿਨ੍ਹਾਂ ਤੇ ਕੈਲਗੇਰੀਅਨ ਭਰੋਸਾ ਕਰਦੇ ਨੇ। ਮੁੱਖ ਸੋਧਾਂ ਦੇ ਵਿੱਚੋਂ ਇੱਕ, ਜੋ ਕਿ ਕੌਂਸਲਰ ਸ਼ਾਰਪ ਅਤੇ ਮੈਕਲਿਨ ਦੁਆਰਾ ਪ੍ਰਸਤਾਵਿਤ ਕੀਤੀ ਜਾ ਰਹੀ ਹੈ, ਸ਼ਹਿਰ ਦੇ ਮੁੱਖ ਪ੍ਰਬੰਧਕੀ ਅਧਿਕਾਰੀ ਅਤੇ ਮੁੱਖ ਸੰਚਾਲਕ ਅਧਿਕਾਰੀ ਦੇ ਅਹੁਦਿਆਂ ਤੇ ਭੂਮਿਕਾਵਾਂ ਨੂੰ ਜੋੜਨਾ ਰਹੇਗਾ। ਸ਼ਹਿਰ ਦੇ ਮੁਤਾਬਕ ਦੱਸ ਦਈਏ ਕਿ ਤਬਦੀਲੀਆਂ ਦਾ ਮੁੱਖ ਮਕਸਦ ਸੇਵਾ ਪ੍ਰਦਾਨ ਕਰਨਾ ਤੇ ਫੋਕਸ ਨੂੰ ਬਿਹਤਰ ਬਣਾਉਣਾ ਰਹੇਗਾ। ਕੈਨੇਡਾ ਪੋਸਟ ਨੇ 15 ਨਵੰਬਰ ਨੂੰ ਦੇਸ਼ ਭਰ ਦੇ ਵਿੱਚ ਡਾਕ ਭੇਜਣਾ ਬੰਦ ਕਰ ਦਿੱਤਾ ਸੀ, ਜਦੋਂ ਕਿ ਹਜ਼ਾਰਾਂ ਡਾਕ ਕਾਮੇ ਤਨਖਾਹਾਂ, ਕੰਮ ਦੀਆਂ ਸਥਿਤੀਆਂ ਤੇ ਹੋਰ ਮੁੱਦਿਆਂ ਨੂੰ ਲੈ ਕੇ ਹੜਤਾਲ ਤੇ ਚਲੇ ਗਏ। ਸਰਵਿਸ ਕੈਨੇਡਾ ਪੋਸਟ ਤੇ ਲੇਬਰ ਵਿਵਾਦ ਦੇ ਕਾਰਨ 85,000 ਪਾਸਪੋਰਟਸ ਨੂੰ ਡਾਕ ਰਾਹੀਂ ਭੇਜਣ ਤੇ ਰੋਕ ਲਗਾ ਰਿਹਾ ਹੈ। ਰੋਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਨੇ ਕਿਹਾ ਹੈ ਕਿ ਕਿਸੇ ਵੀ ਸੰਭਾਵੀ ਲੇਬਰ ਰੁਕਾਵਟ ਦੀ ਉਮੀਦ ਦੇ ਵਿੱਚ ਸਰਵਿਸ ਕੈਨੇਡਾ 8 ਨਵੰਬਰ ਨੂੰ ਪਾਸਪੋਰਟ ਪੈਕੇਜ ਭੇਜਣਾ ਉਹਨਾਂ ਦੇ ਵੱਲੋਂ ਬੰਦ ਕਰ ਦਿੱਤਾ ਗਿਆ ਸੀ ਅਤੇ ਕੈਨੇਡਾ ਪੋਸਟ ਕਰਮਚਾਰੀਆਂ ਦੇ ਨੌਕਰੀ ਛੱਡਣ ਤੋਂ ਇੱਕ ਹਫ਼ਤਾ ਪਹਿਲਾਂ ਸ਼ਟਡਾਊਨ ਦੇਸ਼ ਭਰ ਦੇ ਵਿੱਚ ਲੱਖਾਂ ਕੈਨੇਡੀਅਨਸ ਅਤੇ ਕਾਰੋਬਾਰਾਂ ਨੂੰ ਪ੍ਰਭਾਵਿਤ ਕਰ ਗਿਆ ਹੈ। ਜ਼ਿਕਰਯੋਗ ਹੈ ਕਿ ਰੋਜ਼ਗਾਰ ਅਤੇ ਸਮਾਜਿਕ ਵਿਕਾਸ ਕੈਨੇਡਾ ਦੀ ਬੁਲਾਰਾ ਮਿਲੀ ਰਾਏ ਨੇ ਇੱਕ ਬਿਆਨ ਦੇ ਵਿੱਚ ਕਿਹਾ ਹੈ ਕਿ ਹੜਤਾਲ ਖਤਮ ਹੋਣ ਅਤੇ ਮੇਲ ਸੇਵਾ ਮੁੜ ਸ਼ੁਰੂ ਹੋਣ ਤੋਂ ਬਾਅਦ ਪਾਸਪੋਰਟ ਗਾਹਕਾਂ ਨੂੰ ਭੇਜ ਦਿੱਤੇ ਜਾਣਗੇ। ਕਲੋਨਾ ਤੋਂ ਵੈਨਕੂਵਰ, ਕੈਲਗਰੀ, ਐਡਮਿੰਟਨ, ਸੀਟਲ, ਵਿਨੀਪੈਗ ਦੇ ਲਈ ਵੈਸਟ ਜੈਟ ਦੀਆਂ ਹੋਰ ਉਡਾਨਾਂ ਚੱਲਣਗੀਆਂ। ਏਅਰਲਾਈਨ ਨੇ ਅੱਜ ਆਪਣਾ ਅਗਲੇ ਸਾਲ ਗਰਮੀਆਂ ਦੇ ਰੂਟ ਦੀ ਸਮਾਂ ਸਾਰਣੀ ਜਾਰੀ ਕਰ ਦਿੱਤੀ ਹੈ। ਇਸ ਦੇ ਵਿੱਚ ਕਲੋਨਾ ਇੰਟਰਨੈਸ਼ਨਲ ਹਵਾਈ ਅੱਡੇ ਦੇ ਅੰਦਰ ਅਤੇ ਬਾਹਰ ਵਧੇਰੇ ਯਾਤਰੀ ਸੀਟਾਂ ਸ਼ਾਮਲ ਨੇ। ਸਭ ਤੋਂ ਵੱਧ ਵਾਰ-ਵਾਰ ਸ਼ਹਿਰ ਦੀ ਜੋੜੀ ਕਲੋਨਾ ਕੈਲਗਰੀ ਹੋਵੇਗੀ, ਜਿਸ ਦੇ ਵਿੱਚ ਕਿ ਹਫ਼ਤਾਵਾਰੀ 60 ਉਡਾਨਾਂ ਨੇ ਤੇ ਹਰ ਰੋਜ਼ ਜੋ ਕਿ 8 ਉਡਾਨਾਂ ਦੇ ਲਈ ਕੰਮ ਕਰਦੀਆਂ ਨੇ। ਕਲੋਨਾ ਵੈਨਕੂਵਰ ਦੀਆਂ 35 ਫਲਾਈਟਸ ਵੀਕਲੀ ਜਾਂ ਫਿਰ 5 ਰੋਜ਼ਾਨਾ, ਕਲੋਨਾ ਐਡਮਿੰਟਨ 28 ਵਾਰ ਵੀਕਲੀ, ਡੇਲੀ 4 ਵਾਰ ਹੋਣਗੀਆਂ। ਕਲੋਨਾ ਤੇ ਵਿਨੀਪੈਗ ਦੇ ਵਿਚਕਾਰ ਗਰਮੀਆਂ ਦੀਆਂ ਮੌਸਮੀ ਸੇਵਾ 16 ਮਈ ਅਗਲੇ ਸਾਲ ਤੋਂ 24 ਅਕਤੂਬਰ ਨੂੰ ਹਫ਼ਤਾਵਾਰੀ 3 ਉਡਾਨਾਂ ਦੇ ਨਾਲ ਵਾਪਸ ਆਉਂਦੀਆਂ ਨੇ। ਇਸ ਦੇ ਨਾਲ ਹੀ ਅਗਲੇ ਸਾਲ ਵੈਸਟ ਜੈਟ ਕਲੋਨਾ ਹਵਾਈ ਅੱਡੇ ਤੋਂ 9 ਘਰੇਲੂ ਯੂਐਸ ਟਿਕਾਣੇ Vancouver, Victoria, Seattle, Calgary, Edmonton, Winnipeg, Regina, Saskatoon, Toronto ਦੇ ਲਈ 151 ਹਫ਼ਤਾਵਾਰੀ ਉਡਾਨਾਂ ਦਾ ਸੰਚਾਲਨ ਕਰੇਗੀ।
ਵੈਸਟਜੈਟ ਦੇ ਗੱਠਜੋੜ ਅਤੇ ਹਵਾਈ ਅੱਡੇ ਦੇ ਮਸਲਿਆਂ ਦੇ ਨਿਰਦੇਸ਼ਕ ਦਾ ਕਹਿਣਾ ਹੈ ਕਿ ਕਲੋਨਾ ਦੀ ਪ੍ਰਮੁੱਖ ਏਅਰ ਕੈਰੀਅਰ ਵੈਸਟਜੈਟ ਦੇ ਵੱਲੋਂ ਕਿਸੇ ਵੀ ਹੋਰ ਏਅਰਲਾਈਨ ਦੇ ਮੁਕਾਬਲੇ ਕਲੋਨਾ ਹਵਾਈ ਅੱਡੇ ਦੇ ਅੰਦਰ ਅਤੇ ਬਾਹਰ ਵਧੇਰੇ ਉਡਾਨਾਂ ਅਤੇ ਯਾਤਰੀਆਂ ਦੇ ਸੰਦਰਭ ਦੇ ਵਿੱਚ ਹੈ। ਲੰਡਨ ਦੇ ਵਿੱਚ ਫ੍ਰੀਜ਼ਿੰਗ ਟੈਂਪਰੇਚਰ ਦੇ ਚੱਲਦਿਆਂ ਆਵਾਜਾਈ ਦੇ ਵਿੱਚ ਭਾਰੀ ਦਿੱਕਤ ਦਾ ਸਾਹਮਣਾ ਆਮ ਜਨਤਾ ਨੂੰ ਕਰਨਾ ਪੈ ਸਕਦਾ ਹੈ। ਇੰਨਾ ਹੀ ਨਹੀਂ, ਪੈ ਰਹੀ ਸਨੋ ਦੇ ਕਰਕੇ ਇੱਥੇ 200 ਦੇ ਕਰੀਬ ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। ਇਸ ਦੇ ਨਾਲ ਹੀ ਦੱਸ ਦਈਏ ਕਿ ਮੌਸਮ ਮਾਹਰਾਂ ਦੇ ਮੁਤਾਬਕ ਆਉਣ ਵਾਲੇ ਸਮੇਂ ਦੇ ਵਿੱਚ ਪਾਵਰ ਕੱਟ ਵੀ ਲੱਗ ਸਕਦੇ ਨੇ। ਇਸ ਦੇ ਨਾਲ ਹੀ ਵੈਦਰ ਫੋਰਕਾਸਟ ਦੇ ਵੱਲੋਂ ਨਵੀਆਂ ਚੇਤਾਵਨੀਆਂ ਵੀ ਜਾਰੀ ਕਰ ਦਿੱਤੀਆਂ ਗਈਆਂ ਨੇ। ਉੱਤਰੀ ਆਇਰਲੈਂਡ ਅਤੇ ਉੱਤਰੀ ਪੂਰਬੀ ਇੰਗਲੈਂਡ ਦੇ ਕੁਝ ਹਿੱਸਿਆਂ ਨੂੰ ਸਨੋ ਅਤੇ ਸਨੋ ਦੇ ਖਤਰੇ ਤੋਂ ਪ੍ਰਭਾਵਿਤ ਹੋਣ ਵਾਲੇ ਭਲਕੇ 10 ਸੈਂਟੀਮੀਟਰ ਤੱਕ ਬਰਫ਼ ਪੈਣ ਦੀ ਭਵਿੱਖਬਾਣੀ ਕੀਤੀ ਗਈ ਹੈ ਅਤੇ ਯੈਲੋ ਅਲਰਟ ਜਾਰੀ ਕੀਤਾ ਗਿਆ, ਜਿਸ ਦੇ ਚੱਲਦਿਆਂ ਇੱਥੇ ਦੀ ਮੈਟ ਆਫਿਸ ਵੱਲੋਂ ਮੌਜੂਦਾ ਗਾਈਡਲਾਈਨਸ ਦੇ ਨਾਲ ਤਿੰਨ ਹੋਰ ਯੈਲੋ ਵਾਰਨਿੰਗਸ ਜਾਰੀ ਕੀਤੀਆਂ ਗਈਆਂ ਨੇ। ਉੱਥੇ ਹੀ ਮੇਅਰ ਸਦੀਕ ਖਾਨ ਦੇ ਵੱਲੋਂ ਗਿਰ ਰਹੇ ਤਾਪਮਾਨ ਦੇ ਚੱਲਦਿਆਂ ਐਮਰਜੈਂਸੀ ਪ੍ਰੋਟੋਕਾਲ ਵੀ ਐਕਟੀਵੇਟ ਕਰ ਦਿੱਤੇ ਗਏ ਨੇ। ਅਮਰੀਕਾ ਦੇ ਚੁਣੇ ਗਏ ਰਾਸ਼ਟਰਪਤੀ ਡੋਨਾਲਡ ਟਰੰਪ ਅਗਲੇ ਸਾਲ ਐਬਰਡੀਨਸ਼ਾਇਰ ਵਿੱਚ ਇੱਕ ਨਵੇਂ ਗੋਲਫ ਕੋਰਸ ਦੇ ਉਦਘਾਟਨ ਦੇ ਲਈ ਸਕਾਟਲੈਂਡ ਦਾ ਦੌਰਾ ਕਰਨਗੇ। ਉਹਨਾਂ ਦੇ ਪੁੱਤਰ ਨੇ ਇਹ ਪੁਸ਼ਟੀ ਕੀਤੀ ਹੈ। ਐਰਿਕ ਟਰੰਪ ਅਤੇ ਉਸ ਦੇ ਪਿਤਾ ਨੇ ਪਿਛਲੇ ਸਾਲ ਮੈਨੀ ਦੇ ਵਿੱਚ ਟਰੰਪ ਇੰਟਰਨੈਸ਼ਨਲ ਰਿਜ਼ੋਰਟ 'ਚ 18 ਹੋਲ ਲਿੰਕ ਮੈਕਲੀਓਡ ਕੋਰਸ ਤੇ ਜ਼ਮੀਨ ਤੋੜ ਦਿੱਤੀ ਸੀ। ਕੋਰਸ ਅਗਲੀਆਂ ਗਰਮੀਆਂ ਦੇ ਵਿੱਚ ਖੋਲ੍ਹਣ ਦੀ ਉਮੀਦ ਹੈ। ਜੇਕਰ ਇਹ ਦੌਰਾ ਅੱਗੇ ਵਧਦਾ ਹੈ ਤਾਂ ਇਹ ਅਮਰੀਕੀ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਡੋਨਾਲਡ ਟਰੰਪ ਦਾ ਪਹਿਲੀ ਵਾਰ ਸਕਾਟਲੈਂਡ ਦੀ ਯਾਤਰਾ ਹੋ ਸਕਦੀ ਹੈ। ਦੱਸ ਦਈਏ ਕਿ 2018 ਦੇ ਵਿੱਚ ਰਾਸ਼ਟਰਪਤੀ ਦੇ ਰੂਪ ਦੇ ਵਿੱਚ ਆਖਰੀ ਫੇਰੀ ਉਹਨਾਂ ਦੇ ਵੱਲੋਂ ਗਲਾਸਗੋ ਅਤੇ ਐਬਰਡੀਨ ਵਿੱਚ ਹਜ਼ਾਰਾਂ ਲੋਕਾਂ ਦੇ ਵਿਰੋਧ ਦੇ ਨਾਲ ਇੱਕ ਸੁਰੱਖਿਆ ਕਾਰਵਾਈ ਸ਼ੁਰੂ ਕੀਤੀ ਗਈ। ਅੱਜ ਦੇ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਬਣੇ ਰਹੋ ਪੰਜਾਬੀ ਲਿੰਕ ਮੀਡੀਆ ਦੇ ਨਾਲ।